ਲਓ ਜੀ, ਫਿਰ ਆਪਾਂ ਨੂੰ ਸੀ ਹੁਣ tractor ਦੀ ਲੋੜ ਤੇ ਆਪਣਾ tractor ਖੜਾ ਸੱਤ ਸੌ ਪੈਂਤੀ। ਹਾਲਾਤ ਦੇਖ ਕੇ ਤਾਂ ਤੁਸੀਂ ਗਾਲਾਂ ਹੀ ਕੱਢੋਗੇ ਵੀ ਕੀ ਹਾਲ ਬਣਾ ਰੱਖਿਆ ਨਾ। ਰੇਤਾ ਦਾ ਦਿਖ ਗਿਆ। ਇਹਨੂੰ ਦੋ ਸਾਲ ਹੋ ਗਏ ਬਾਈ ਖੜੇ ਨੂੰ। ਅੱਜ ਦੇਖਦੇ ਆ ਇਹਨੂੰ ਸਟਾਰਟ ਕਰਕੇ ਆਪਾਂ ਬਾਹਰ ਕੱਢ ਕੇ ਧੋ ਧੂ ਕੇ। ਲੋੜ ਆ ਹੁਣ ਆਪਾਂ ਨੂੰ ਇਹਦੀ, ਖੇਤ ਚਾਹੀਦਾ ਸੀਮੈਂਟ ਸਮੈਂਟ ਦਾ ਲੈ ਕੇ ਜਾਏਗਾ। ਜਾਲੇ ਜੱਪੇ ਦੇਖ ਲਓ ਕਿੰਨੇ ਲੱਗ ਰਿਹਾ ਨਾ। ਹਾਲਾਤ ਬਾਹਲੇ ਮਾੜੇ ਹੋ ਰਹੇ ਵਿਚਾਰੇ ਦੇ। ਹੁਣ ਕੱਢਦੇ ਆਪਾਂ ਇਹਨੂੰ ਬਾਹਰ ਅੱਜ। ਆਹ ਦੇਖਿਓ ਰੇਤਾ। ਅੱਜ ਇਹਨੂੰ ਧੋਣੇ ਆ, ਧੋ ਕੇ ਇਹਨੂੰ ਫਿਰ ਬੈਟਰੀ ਮੂਟਰੀ ਧਰਦੇ ਆ ਚ। ਹੁਣ ਇਹ 'ਚ ਕਿਹੜਾ ਬੈਟਰੀ ਬੂਟਰੀ ਹੈ ਨਹੀਂ, ਤਾਰਾਂ ਤੂਰਾਂ ਥੱਲੇ ਡਿੱਗੀਆਂ ਪਈਆਂ। ਜਾਲੇ ਜੱਪਿਆਂ ਦੀ ਬੜਾ ਬੁਰਾ ਹਾਲ ਹੈ। ਇਹਨੂੰ ਕੱਢਦੇ ਹਾਂ ਅੱਜ ਬਾਹਰ, ਫਿਰ ਦੇਖਾਂਗੇ ਸਟਾਰਟ ਹੋਊਗਾ ਨਾ। ਕਿਹਨਾਂ ਤਾਂ ਧੋਵਾਂਗੇ ਸਾਰੇ ਨੂੰ। ਹਾਂ ਜੀ, ਫਿਰ ਲਾਈਏ ਧੱਕਾ ਇਹਨੂੰ, ਕਿਹਨਾਂ ਕੱਢੀਏ ਬਾਹਰ। ਗੇਅਰ ਗੂਰ ਤਾਂ ਦੇਖਣ ਨੇ ਉੱਠ ਲੱਗਾ ਕਿ ਨਾ। ਰੇਤੇ ਹੀ ਰੇਤਾ ਸਾਰੇ ਤੇ। ਕਿਹਨਾਂ ਧੱਕਾ ਲਾਉਣਾ ਇਹਨੂੰ ਹੁਣ। ਚੱਕੋ ਜੀ, ਕੱਢ ਲਿਆ ਬਾਹਰ। ਖੜਾ ਖੜਾ, ਦੂਜੇ ਪਾਸੇ ਮੋੜਦਾ ਆ। ਉੱਥੇ ਉੱਥੇ ਉਹ ਮੋੜ ਦੇ ਕੋਲੇ। ਬਾਹਲਾ ਤਾਂ ਨਹੀਂ ਮੋੜਤਾ। ਚੱਲ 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 ਚੱਲ। ਅੱਜ ਕਰਾਂਗੇ ਬਈ ਆਪਾਂ ਇਹਨੂੰ ਸਟਾਰਟ ਜਿਹਦਾ ਹੋਊਗਾ। ਬੈਟਰੀ ਲਿਆਵਾਂਗੇ ਨਵੀਂ। ਬਸ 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 ਬਸ। ਆਹ ਦੇਖ ਲਓ ਹੁਣ ਇਹਦੇ ਹਾਲਾਤ ਬਹੁਤ ਹੀ ਮਾੜੇ। ਅੱਜ ਆਇਆ ਵਿਚਾਰਾ, ਦੋ ਸਾਲਾਂ ਬਾਅਦ ਧੁੱਪ ਲੱਗੀ ਇਹਨੂੰ। ਪਹਿਲਾਂ ਤਾਂ ਬਾਹਰ ਬੂਰ ਹਜੇ ਆਈ ਜਾਂਦਾ ਸੀ। ਹੁਣ ਆਪਾਂ ਖੇਤ ਨੱਕੇ ਨੁੱਕੇ 'ਚ ਬਣਾਉਣੇ ਆ, ਸੀਮੈਂਟ ਸਮੈਂਟ ਲੈ ਕੇ ਜਾਇਆ ਕਰਾਂਗੇ। ਆਹ ਦੇਖ ਲਓ। ਤੇ ਹੁਣ ਆਪਾਂ ਇਹਨੂੰ ਧੋਣੇ ਆ ਬਈ, ਧੋ ਕੇ ਫਿਰ ਸਟਾਰਟ ਕਰਾਂਗੇ ਉਸ ਤੋਂ ਬਾਅਦ। ਚਲਾਤੀ ਹੈ। ਇੱਥੇ ਆਊਗਾ ਪਾਣੀ। ਮੇਰੀ ਆ ਗਈ ਤੇ ਰੇਤਾ ਗਿਆ ਉੱਡਦਾ ਇਹਦੇ ਉੱਤੇ ਪੂਰਾ। ਨਵਾਂ ਬਣਾ ਲਾ ਨਵਾਂ। ਚੱਲ ਬਾ ਚੱਲ ਪਾ। ਜਾਲੇ ਜੱਪੇ ਲਾ ਦਈਏ ਕਰਾਂ ਦੇ। ਅੱਜ ਵੱਜਿਆ ਵਿਚਾਰੇ ਦੇ ਪਾਣੀਆਂ ਤੇ।
ਰੇਤਾ ਹੀ ਰੇਤਾ ਬਈ ਕੇਰਾਂ ਤਾਂ ਸਾਰੇ ਚ। ਮੈਂ ਕਹਿੰਦਾ ਸੀਟ ਸੂਟ ਵਾਲਾ ਥਾਂ ਧੋ ਦਈਏ, ਸੀਟ ਸੂਟ ਸਾਰੀ ਇਹਦੀ ਨਿਕਲ ਜੇ ਕਰ ਰੇਤਾ ਚੋਂ। ਪਿੱਛੋਂ ਵੀ ਦਿਖਾਈਏ ਤੁਹਾਨੂੰ। ਓਹ ਹੋ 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 ਹੋ। ਇਹ ਵੀ ਹੁਣ ਨੂੰ ਧੋ ਧੋ ਕੇ ਨਾ ਫਿਰ ਮਿਲਦੇ ਆ, ਫਿਰ ਕਰਕੇ ਦੇਖਾਂਗੇ ਸਟਾਰਟ, ਫਿਰ ਦੇਖਦੇ ਹਾਂ ਹੁੰਦਾ ਸਟਾਰਟ ਕਿ ਨਹੀਂ ਹੁੰਦਾ। ਲਓ ਜੀ, ਪਾਣੀ ਪੂਣੀ ਮਾਰ ਕੇ ਆਪਾਂ ਲਿਆ ਕੇ ਦੂਜੇ tractor ਦੀ ਬੈਟਰੀ ਧਰਤੀ ਇਹਦੇ ਉੱਤੇ ਪਾਵਰ ਜ਼ੋਨ ਦੀ। ਦੇਖਦੇ ਹਾਂ ਹੁਣ ਕਰਾਂਗੇ ਇਹਨੂੰ ਆਪਾਂ ਸਟਾਰਟ। ਥੋੜਾ ਸੁੱਕ ਜਾਂਦਾ ਕਿਰਾ ਤਾਂ ਚੌਂਕਣ ਲੱਗ ਗਿਆ, ਐਂ ਘੋੜਾ ਬਣ ਗਿਆ ਪੂਰਾ ਬੰਬ। ਸਟਾਰਟ ਸਟੂਟ ਕਰਕੇ ਫਿਰ ਤੇਲ ਪਾਣੀ ਦੇਖਦੇ ਹਾਂ ਇਹ 'ਚ ਕਿੰਨਾ ਕੁ ਹੈਗਾ ਕਿੰਨਾ ਕੁ ਨਹੀਂ। ਪਹਿਲਾਂ ਆਪਾਂ ਦੇਖੀਏ ਤੇਲ ਇਹ 'ਚ ਹੈਗਾ ਕਿ ਹੈ ਨਹੀਂ ਗਾ। ਢੱਕਣ ਜਿਹਾ ਵੀ ਔਖਾ ਹੀ ਖੁੱਲ੍ਹ ਬਣਾ ਲੱਗਦਾ। ਖੁੱਲ ਗਿਆ, ਖੁੱਲ ਗਿਆ, ਨਿਕਲ ਜਾ ਪਤੰਦਰਾ। ਸੁੱਕ ਜਾਣ ਮਾੜਾ ਜਿਹਾ, ਐਂ ਦੇਖ ਲਈਏ। ਹੈਗਾ ਤੇਲ ਮਤਲਬ ਥੋੜਾ ਬਹੁਤਾ ਤਾਂ ਹੈਗਾ। ਇਹਨੂੰ ਕਰੀਏ ਪਹਿਲਾਂ ਤਾਂ ਕਿਸੇ ਕੱਪੜੇ ਨਾਲ ਸਾਫ਼, ਫਿਰ ਚਾਹੀ ਹੁਣ ਆਪਾਂ ਦੇਖਦੇ ਤੇਲ ਕਿੰਨਾ ਕੁ ਹੈ। ਇਹਦੇ ਹਿਸਾਬ ਤੇ ਖੜੇ ਨੂੰ ਇੰਨਾ ਟਾਈਮ ਹੋ ਗਿਆ, ਤੇਲ ਹੋਊ ਪਤਾ ਨਹੀਂ। ਨਾ ਨਾ ਜੀ ਨਾ, ਹੈਗਾ ਚਾਰ ਉਂਗਲਾਂ, ਚਾਰ ਕੁ ਉਂਗਲਾਂ ਤੇਲ ਨਿਕਲਿਆ ਆ। ਇੰਨੇ ਨਾਲ ਕਿਹੜਾ ਸਟਾਰਟ ਕਿਹੜਾ ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਤੇਲ ਪਾਉਣਾ ਪਊ। ਹੁਣ ਕਰਦੇ ਹਾਂ ਸਟਾਰਟ। ਲਓ ਜੀ, ਚਾਬੀ ਇੱਥੇ ਆ ਗਈ, ਚਾਬੀ ਲਾਈਏ ਕਰਾਂ ਹੁਣ, ਦੇਖੀਏ ਕੀ ਕੀ ਕੁਛ ਹੈਗਾ ਇਸ ਕਰਾ ਹੈ। ਬੱਤੀ ਤਾਂ ਜਗ ਪਈ, ਇਹਦਾ ਮਤਲਬ ਓਕੇ ਹੈ, ਕੇਰਾਂ ਤਾਂ ਸਹੀ ਹੈ। ਧੁੱਪੇ ਖੜਾ ਰਹਿਣ ਦੇ ਹਜੇ ਇਹਨੂੰ, ਮੈਨੂੰ ਲੱਗਦਾ ਅੱਧਾ ਘੰਟਾ, ਉਦੋਂ ਬਾਅਦ ਸਟਾਰਟ ਕਰਾਂਗੇ ਫੇਰ ਵੀ ਕੀ ਕਹਿੰਦਾ। ਬੁੱਢੇ ਹੱਥ ਲਵਾਤੇ ਮਾਰੀ ਸਲਫ ਕਰੂਗਾ ਇਹ ਭਾਗਾਂ ਵਾਲਾ ਬੰਦਾ। ਕਰਤਾ ਬਾਬਾ ਤੂੰ ਸਟਾਰਟ ਓਏ। ਆਹ ਹੋ ਗਿਆ ਬਾਈ, ਦੋ ਸਾਲਾਂ ਬਾਅਦ ਕਰਿਆ ਬਾਬੇ ਬੁੱਢੇ ਦੇ ਹੱਥ ਲਵਾਏ ਆ, ਕਰਤਾ ਓਕੇ ਜਮਾ। ਐਂ ਕਿਉਂ ਕਰਦਾ ਹੈ? ਨਵੀਂ ਤਾਂ ਬੈਟਰੀ ਲਿਆ ਕੇ ਧਰੀ ਆ ਤੇ ਹੁਣ ਚੱਲਦਾ ਜਮਾ ਓਕੇ ਫਿਰ ਤਾਂ। ਤੇਲ ਤੂਲ ਦੇਖਣਾ ਪਊ ਮਗਲੈਲ ਹਨਾ। ਖੜਕਦਾ ਘੰਟੀ ਵਾਂਗੂ। ਬਾਅਦ ਤੇਰੀ ਓਕੇ ਦੀ ਰਿਪੋਰਟ ਆ ਜਾਵਾਂ, ਨਜ਼ਰ ਨਾ ਲਾ ਦੀ ਬਾਬਾ ਤੂੰ ਬਸ। ਕੀ ਚੈੱਕ ਕਰਦਾ ਇਹ? ਚੱਲੀ ਜਾਣ ਦੇ, ਬੰਦ ਨਾ ਕਰੀ। ਸਟਾਰਟ ਤਾਂ ਯਾਰ ਵਧੀਆ ਹੋ ਗਿਆ, ਸਟਾਰਟ 'ਚ ਕੋਈ ਦਿੱਕਤ ਨਹੀਂ ਆਈ ਇਹਨੂੰ। ਇੰਨਾ ਚਿਰ ਹੋ ਗਿਆ ਜਿਵੇਂ ਖੜੇ ਨੂੰ।